ਹਾਂਜੀ ਸਰ, ਧਰਨਾ ਲੱਗਿਆ, ਕੀ ਕਹਿਣਾ ਚਾਹੁੰਦੇ ਆ? ਕੀ ਗੱਲਬਾਤ ਹੋਈ, ਕਿਉਂ ਲਾਇਆ ਗਿਆ?
ਅੱਜ ਜਨਤਾ ਨਗਰ ਦੇ ਵਾਸੀਆਂ ਵੱਲੋਂ ਇਹ ਕਿਹੜਾ ਹੈਗਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ। ਇਹਨਾਂ ਦਾ ਕਹਿਣਾ ਕਿ ਉਹਨਾਂ ਦੇ ਜਨਤਾ ਨਗਰ ਦੇ ਗਲੀ ਨੰਬਰ ਇੱਕ ਦੇ ਵਿੱਚ ਇੱਕ ਟੀਵੀ ਟਾਵਰ ਲੱਗ ਰਿਹਾ ਹੈਗਾ ਕੰਪਨੀ ਦਾ, ਅ, ਆਪਣੇ ਜਿਸ ਦਾ ਉਹਨਾਂ ਦਾ ਵਿਰੋਧ ਹੈਗਾ, ਤੇ ਇਹਨਾਂ ਨੂੰ ਸਮਝਾਇਆ ਗਿਆ ਕਿ ਇਹ ਆਦਾ ਕੋਰਟ ਦੇ ਵਿੱਚ ਗਏ ਹੋਏ ਨੇ, ਲੇਕਿਨ ਕੋਰਟ ਦੇ ਵਿੱਚੋਂ ਜਿਵੇਂ ਵੀ ਨਿਰਦੇਸ਼ ਹੋਊਗਾ, ਇਹਨਾਂ ਨੂੰ ਹਦਾਇਤ ਕੀਤੀ ਕਿ ਉਸ ਚੀਜ਼ ਦੀ ਕਿਹੜੀ ਹੈਗੀ ਆ ਪਾਲਣਾ ਕੀਤੀ ਜਾਊਗੀ। ਕੰਪਨੀ ਨਾਲ ਵੀ ਗੱਲ ਹੋਈ ਆ, ਕੰਪਨੀ ਨੇ ਫਿਲਹਾਲ ਕਿਹੜਾ ਹੈਗਾ ਆਪਣਾ ਟਾਵਰ ਦਾ ਕੰਮ ਕੋਈ ਅ, ਉਹਨੂੰ ਰੋਕ ਦਿੱਤਾ ਹੈਗਾ। ਇਸ ਗੱਲ ਦਾ ਇਹਨੂੰ ਸਮਝਾਇਆ ਗਿਆ ਇਹਨਾਂ ਦੇ ਕਿਹੜੇ ਮੋਹਤਬਰ ਬੰਦੇ ਹੈਗੇ ਆ।
ਹਾਂਜੀ, ਅ, ਕੀ ਨਾਮ ਆ ਤੇ ਕਿਸ ਮੁੱਦੇ ਲੈ ਕੇ ਜਿਹੜਾ ਤੁਸੀਂ ਅੱਜ
ਮੇਰਾ ਨਾਮ ਗੌਰਵ ਨਿਧਾਨੀਆ ਹੈ, ਮੈਂ ਜਨਤਾ ਨਗਰ ਦਾ ਰਹਿਣ ਵਾਲਾ। ਇਹ ਜਿਹੜਾ ਅੱਜ ਧਰਨਾ ਲੱਗਿਆ ਹੈ ਜਨਤਾ ਨਗਰ ਦੇ ਲੋਕਾਂ ਨੇ, ਇੱਕ ਨਿੱਜੀ ਕੰਪਨੀ ਵੱਲੋਂ ਜਿਹੜਾ ਟਾਵਰ ਲੱਗ ਰਿਹਾ ਹੈ, ਉਸ ਦੇ ਖਿਲਾਫ ਰੋਕਣ ਵਾਸਤੇ ਉਸ ਟਾਵਰ ਨੂੰ ਇਹ ਧਰਨਾ ਲਾਇਆ ਹੈ। ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਵੀ ਪਰਸਨਲੀ ਮਿਲ ਕੇ ਉਹਨਾਂ ਨੂੰ ਮੰਗ ਕਰ ਚੁੱਕੇ ਹਾਂ, ਪੁਲਿਸ ਨੂੰ ਵੀ ਮੰਗ ਕਰ ਚੁੱਕੇ ਹਾਂ ਅਸੀਂ ਕਿ ਇਸ ਟਾਵਰ ਨੂੰ ਰੋਕਿਆ ਜਾਵੇ, ਕਿਉਂਕਿ ਜਦੋਂ ਜਨਤਾ ਦਾ ਵਿਰੋਧ ਹੋਵੇ ਕਿਸੇ ਚੀਜ਼ 'ਤੇ, ਜਨਤਾ ਨਗਰ ਦੇ ਲੋਕਾਂ ਦਾ ਕਹਿਣਾ ਕਿ ਸਾਨੂੰ ਟਾਵਰ ਦੀ ਰਿਕੁਆਇਰਮੈਂਟ ਨਹੀਂ ਹੈਗੀ, ਸਾਨੂੰ ਟਾਵਰ ਨਹੀਂ ਚਾਹੀਦਾ। ਇਹ ਧੱਕੇ ਨਾਲ ਜਨਤਾ ਨਗਰ ਦੇ ਨਿਵਾਸੀਆਂ ਦੇ ਉੱਪਰ, ਮਹੱਲਾ ਨਿਵਾਸੀਆਂ ਦੇ ਉੱਪਰ ਥੋਪਿਆ ਜਾ ਰਿਹਾ ਟਾਵਰ ਹੈ। ਇੱਕ ਦੋ ਸੌ ਤਿੰਨ ਸੌ ਗਜ 'ਚ ਲਗਭਗ ਬੱਤੀ ਕਮਰਿਆਂ ਦਾ ਇੱਕ ਘਰ ਹੈ, ਜਿਹੜਾ ਕਿ ਉਹ ਆ ਸ਼ਖਸ ਹੈਗਾ, ਮੈਂ ਨਾਮ ਨਹੀਂ ਜਾਣਦਾ ਹੁੰਦਾ, ਉਹ ਇੱਕ ਕਿਰਾਏਦਾਰਾਂ ਨੂੰ ਵੱਖ-ਵੱਖ ਕਮਰਿਆਂ 'ਚ ਰੱਖਦਾ, ਉਸ ਦੇ ਘਰ ਦੇ ਵਿੱਚ ਇਹ ਟਾਵਰ ਲੱਗ ਰਿਹਾ। ਅਸੀਂ ਮਾਲਕ ਨੂੰ ਵੀ ਕਈ ਵਾਰੀ ਕਿਹਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ, ਪੁਲਿਸ ਨੂੰ ਵੀ ਬੇਨਤੀ ਕੀਤੀ, ਪਰ ਜਦੋਂ ਸਾਡੀ ਲੋਕਾਂ ਦੀ ਸੁਣਵਾਈ, ਅਸੀਂ ਆਮ ਲੋਕ ਹੈਗੇ ਸਾਰੇ, ਸਾਡੇ ਲੋਕਾਂ ਦੀ ਸੁਣ- ਸੁਣਵਾਈ ਪ੍ਰਸ਼ਾਸਨ ਨੇ ਨਹੀਂ ਕੀਤੀ, ਫਿਰ ਸਾਨੂੰ ਮਜਬੂਰੀ 'ਚ ਇਹ ਧਰਨੇ ਦਾ ਕਦਮ ਚੁੱਕਣਾ ਪਿਆ। ਹੁਣ ਮਾਨਯੋਗ ਐਸਐਚਓ ਸਾਹਿਬ ਕਨਾਲ ਥਾਣਾ ਇੱਥੇ ਮੌਜੂਦ ਸਨ, ਉਹਨਾਂ ਦੇ ਇੱਕ ਆਸ਼ਵਾਸਨ ਤੇ ਉਹ ਕਹਿੰਦੇ ਅਸੀਂ ਕੋਰਟ ਦੇ ਵਿੱਚ ਸਟੇ ਵੀ ਲਾਈ ਹੋਈ ਹੈ ਜਨਤਾ ਨਗਰ ਦੇ ਲੋਕਾਂ ਵੱਲੋਂ ਕਿ ਟਾਵਰ ਨਾ ਲੱਗਿਆ, ਤੇ ਉਹਨਾਂ ਨੇ ਉਹਦੀ ਅਗਲੀ ਡੇਟ ਜਿਹੜੀ ਹੈ ਅੱਠ ਚਾਰ ਦੀ, ਅੱਠ ਚਾਰ ਦੋ ਹਜ਼ਾਰ ਪੱਚੀ ਦੀ ਹੈ। ਐਸਐਚਓ ਸਾਹਿਬ ਦਾ ਕਹਿਣਾ ਵੀ ਅਸੀਂ ਅੱਠ ਚਾਰ ਤੱਕ ਇਹ ਕੰਮ ਰੁਕਵਾ ਦਿੰਦੇ ਹਾਂ, ਜਦੋਂ ਤੱਕ ਕੋਈ ਸਟੇ ਤੇ ਫੈਸਲਾ ਨਹੀਂ ਆਉਂਦਾ। ਸਾਨੂੰ ਹੁਣ ਵੀ ਮਾਨਯੋਗ ਮੈਂ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਉਹ ਲੋਕਾਂ ਦੇ ਹੱਕ ਵਿੱਚ ਖੜਨ, ਲੋਕਾਂ ਦੀ ਆਵਾਜ਼ ਸੁਣਨ ਤੇ ਲੋਕਾਂ ਦਾ ਸਾਥ ਦੇਣ। ਜੇਕਰ ਪ੍ਰਸ਼ਾਸਨ ਸਾਡੀ ਗੱਲਬਾਤ ਨਹੀਂ ਸੁਣਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਧਰਨਾ ਹੋਰ ਵੱਡੇ ਰੂਪ ਦੇ ਵਿੱਚ ਅਸੀਂ ਕਰਾਂਗੇ, ਹਾਈਵੇ ਜਾਮ ਕਰਾਂਗੇ, ਪ੍ਰਸ਼ਾਸਨ ਦੀ ਕੋਠੀਆਂ ਵੀ ਘੇਰੀਆਂ ਜਾਣਗੀਆਂ ਪ੍ਰਸ਼ਾਸਨ ਦੇ ਅਫ- ਅਫਸਰਾਂ ਦੀਆਂ। ਤੇ ਮੈਂ ਉਮੀਦ ਕਰਦਾ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕਰੇਗਾ ਤੇ ਲੋਕਾਂ ਦੀ ਗੱਲ ਸੁਣੇਗਾ। ਧੰਨਵਾਦ।